ਸਾਰਿਆਂ ਨੂੰ ਪਤਾ ਹੀ ਆ, ਪਿਛਲੇ ਦਿਨੀਂ ਮੀਡੀਆ ਥਰੂ ਇਹ ਗੱਲ ਜਿਹੜੀ ਸਾਹਮਣੇ ਆਈ ਆ ਵੀ ਨਗਰ ਕੌਂਸਲ ਦੇ ਵਿੱਚ ਸੰਗਰੂਰ ਸ਼ਹਿਰ ਦੇ ਵਿੱਚ ਜਿਹੜਾ ਬਹੁਤ ਹੀ ਵੱਡਾ ਘਪਲਾ ਹੋਇਆਗਾ। ਇੱਕ ਕੰਪਨੀ ਸੀ, ਜਿਹੜਾ ਅਦਾਰਾ ਸੀਗਾ W A P C, ਇਹਨਾਂ ਨੇ ਮਤਲਬ ਇੱਕ ਕੰਪਲੇਂਟ ਪਾਈ ਸੀ ਈਓ ਨੂੰ ਵੀ ਜਿਹੜੇ ਸੈਂਪਲ ਹੁੰਦੇ ਨੇ ਇੱਕ ਅਦਾਰੇ ਥਰੂ ਤੇ ਈਓ ਦੇ ਡਿਪਾਰਟਮੈਂਟ ਥਰੂ ਸੈਂਪਲਾਂ ਦੇ ਲਏ ਜਾਂਦੇ ਨੇ ਸੈਂਪਲ, ਕਮੇਟੀ ਦੇ ਜਿਹੜੇ ਕੰਮਾਂ ਕਾਰਾਂ ਹੋਰ ਵੀ ਹੁੰਦੇ ਨੇ, ਤੇ ਉਹ ਸੈਂਪਲ ਦੇ ਉੱਤੇ ਜੁਆਇੰਟ ਇਹਨਾਂ ਦੇ ਸਾਈਨ ਹੁੰਦੇ ਨੇ, ਸਿਗਨੇਚਰ ਨੇ ਜਿਹੜੇ, ਤੇ ਸੈਂਪਲ ਅਦਾਰੇ ਵਾਲੇ ਜਿਹੜੇ ਆਪਣੇ ਵਿਅਕਤੀ ਸੀ ਉਹ ਕਮੇਟੀ ਨੂੰ ਜਮ੍ਹਾਂ ਕਰਾ ਕੇ ਸੀਲ ਬੰਦ ਕਰਕੇ ਛੱਡ ਕੇ ਗਏ ਸੀ ਤਾਂ ਕਿ ਸਾਡੇ ਕੋਲੇ ਕੋਈ ਵੀ ਪ੍ਰਬੰਧ ਨਹੀਂ ਪੁਖਤਾ ਜਾਣ ਦਾ, ਅਸੀਂ ਅੱਗੇ ਵੀ ਸੈਂਪਲ ਲੈਣੇ ਨੇ, ਤੁਸੀਂ ਇਹ ਸਾਡੇ ਆਫਿਸ 'ਚ ਜਮ੍ਹਾਂ ਕਰਵਾ ਦਿਓ। ਪਰੰਤੂ ਜਦੋਂ ਇਹ ਸੈਂਪਲ ਉਹਨਾਂ ਦੇ ਆਫਿਸ ਪਹੁੰਚੇ ਤਾਂ ਅਦਾਰੇ ਦੇ ਜਿਹੜੇ ਮੁਲਾਜ਼ਮ ਸੀ ਉਹਨਾਂ ਨੇ ਜਾ ਕੇ ਦੇਖਿਆ ਵੀ ਸੈਂਪਲਾਂ ਨਾਲ ਛੇੜਛਾੜ ਸੀ, ਸੈਂਪਲ ਸਾਰੇ ਹੀ ਬਦਲੇ ਹੋਏ ਸੀ। ਕਾਰਨ ਜਿਹੜੇ ਉੱਤੇ ਸਾਈਨ ਹੋਏ ਸੀਗੇ ਉਹ ਸਾਈਨ ਮੈਚ ਨਹੀਂ ਹੁੰਦੇ ਸੀਗੇ। ਇਸ ਤੋਂ ਬਾਅਦ ਸੰਬੰਧਿਤ ਮਹਿਕਮੇ ਦੇ ਜਿਹੜੇ ਅਫਸਰ ਸਾਹਿਬਾਨ ਸੀ ਉਹਨਾਂ ਨੇ ਕੰਪਲੇਂਟ ਲਿਖੀ ਈਓ ਸਾਹਿਬ ਨੂੰ ਵੀ ਇਹ ਸੈਂਪਲਾਂ ਨਾਲ ਛੇੜਛਾੜ ਕੀਤੀ ਗਈ ਆ। ਜਿਹੜੇ ਵੀ ਹੇਠਾਂ ਮੁਲਾਜ਼ਮ ਸੀ, ਜੇਈ ਵਗੈਰਾ ਸਾਰੇ ਉਹਨਾਂ ਦੇ ਉੱਥੇ ਆਪਣੇ ਆ ਗਏ ਏਐਮਈ, ਐਮਈ, ਜੇਈ, ਵੀ ਇਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇ, ਜਾਂਚ ਕੀਤੀ ਜਾਵੇ। ਪਰੰਤੂ ਸਮਾਂ ਪਾ ਦਿੱਤਾ ਗਿਆ ਈਓ ਵੱਲੋਂ ਜਾਣਬੁੱਝ ਕੇ ਵੀ ਕਿਤੇ ਨਾ ਕਿਤੇ ਸਬੂਤ ਸੀ ਜਿਹੜੇ ਉਹ ਮਿਟਾਏ ਜਾਣ, ਉਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਗਈ। ਤੇ ਇਸ ਕਰਕੇ ਉਸ ਤੋਂ ਬਾਅਦ ਕੀ ਹੋਇਆ, ਇਹਦੇ ਵਿੱਚ ਸਾਨੂੰ ਜਿੱਥੇ ਤੱਕ ਲੱਗਦਾ ਜਿਵੇਂ ਕਿ ਪਿੱਛੇ ਦਸ ਕਰੋੜ ਦਾ ਟੈਂਡਰ ਮੰਗਿਆ ਸੀ ਕਮੇਟੀ ਨੇ, ਕਈ ਠੇਕੇਦਾਰਾਂ ਨੇ ਵੀਹ ਤੋਂ ਪੱਚੀ ਪਰਸੈਂਟ ਘਟਾ ਕੇ ਠੇਕੇ ਪਾਏ ਗਏ ਸੀ, ਪਰ ਕਿਤੇ ਇੱਕ ਠੇਕੇਦਾਰ ਨੂੰ ਇਹ ਠੇਕਾ ਤਿੰਨ ਪਰਸੈਂਟ ਘਟਾ ਕੇ ਦਿੱਤਾ ਗਿਆ। ਅੱਠ ਨੌ ਠੇਕੇਦਾਰਾਂ ਨੇ ਤਾਂ ਅੱਠ ਕਰੋੜ ਦਾ ਪਾਇਆ ਸੀ ਵੀ ਅਸੀਂ ਇਹ ਕੰਮ ਅੱਠ ਕਰੋੜ 'ਚ ਕਰ ਦੇਵਾਂਗੇ, ਪਰ ਉਹਨਾਂ ਨੇ ਨੌ ਕਰੋੜ ਸੱਤਰ ਲੱਖ ਦੇ ਕਰੀਬ ਨੇੜੇ ਵਾਲੇ ਨੂੰ ਮਿਲੀ ਭੁਗਤ ਨਾਲ ਸਿੱਧਾ ਹੀ ਇੱਥੇ ਦੋ ਕਰੋੜ ਰੁਪਈਆ ਕਮੇਟੀ ਦਾ ਨੁਕਸਾਨ ਕੀਤਾ ਗਿਆ। ਤੇ ਉਹ 'ਚ ਕੀ ਸੀ, ਮਿਲੀ ਭੁਗਤ ਸੀ। ਇੱਥੇ ਅਸੀਂ ਇਹ ਕਹਿੰਦੇ ਹਾਂ ਬੀਜੇਪੀ ਪਾਰਟੀ ਵੱਲੋਂ, ਮੈਂ ਬੀਜੇਪੀ ਪਾਰਟੀ ਦਾ ਜ਼ਿਲ੍ਹਾ ਪ੍ਰਧਾਨ ਹੋਣ ਦੇ ਨਾਤੇ ਇਹ ਗੱਲ ਕਹਿਣਾ ਕੋਈ ਝਿਜਕਦਾ ਨਹੀਂ ਵੀ ਇਸ ਘਪਲੇ ਦੇ ਵਿੱਚ ਮੌਜੂਦਾ ਸੰਗਰੂਰ ਦੀ ਐਮਐਲਏ ਸਰਕਾਰ ਪੰਜਾਬ ਦੀ ਜਿਹੜੀ ਆਮ ਆਦਮੀ ਪਾਰਟੀ ਆ ਉਹਦੀ ਤੇ ਸੀਐਮ ਸਭ ਦਾ ਹੱਥ ਆ। ਇਹ ਇੱਥੇ ਪੰਜਾਬ ਵਿੱਚ ਹੋਣ ਵਾਲੇ ਇਲੈਕਸ਼ਨਾਂ ਲਈ ਫੰਡ ਇਕੱਠਾ ਕਰ ਰਹੇ ਨੇ, ਜਿਹੜਾ ਕਿ ਲੋਕਾਂ ਦਾ ਪੈਸਾ। ਅਸੀਂ ਇਹ ਕਦੇ ਨਹੀਂ ਹੋਣ ਦੇਵਾਂਗੇ ਵੀ ਲੋਕਾਂ ਦੇ ਪੈਸੇ ਨੂੰ ਇਹ ਆਪਦੇ ਨਿੱਜੀ ਕੰਮਾਂ ਲਈ ਵਰਤਣ ਜਾਂ ਆਪਦੀ ਇਲੈਕਸ਼ਨ ਲਈ ਵਰਤਣ। ਇਹੋ ਜਿਹੀ ਘਪਲਾ ਬਰਨਾਲੇ ਵੀ, ਜਿੱਥੇ ਮੀਤ ਹੇਅਰ ਜਿਹੜਾ ਕੈਂਡੀਡੇਟ ਆ, ਉਹਨੇ ਵੀ ਕੀਤਾ ਹੋਇਆ, ਉੱਥੇ ਵੀ ਉਜਾਗਰ ਹੋਊਗਾ। ਚਾਰ ਕਰੋੜ ਰੁਪਏ ਦੇ ਤਕਰੀਬਨ ਘਪਲੇ ਉੱਥੋਂ ਵੀ ਨਿਕਲਣਗੇ। ਇਹ ਅਸੀਂ ਲੋਕਾਂ ਸਾਹਮਣੇ ਸੱਚ ਲਿਆਉਣਾ ਚਾਹੁੰਦੇ ਹਾਂ ਵੀ ਜਿਹੜੀ ਇਹ ਬਦਲਾਅ ਦੀ ਸਰਕਾਰ ਕਹਿੰਦੇ ਸੀਗੇ, ਇਹ ਬਦਲਾਅ ਦੀ ਨਹੀਂ, ਇਹ ਪੰਜਾਬ ਨੂੰ ਲੁੱਟ ਖਸੁੱਟ ਕਰਨ ਵਾਲੀ ਸਰਕਾਰ ਆ, ਜਿਹਨੇ ਪੰਜਾਬ ਨੂੰ ਬਿਲਕੁਲ ਹੀ ਖਤਮ ਕਰ ਦੇਣਾਗਾ। ਇਹ ਬਿਲਕੁਲ ਹੀ ਬਦਲਾਅ ਨਾਂ ਦੀ ਕੋਈ ਵੀ ਇਹਨਾਂ ਕੋਲੇ ਚੀਜ਼ ਨਹੀਂ ਗੀ। ਤੇ ਨਾਲ ਹੀ ਇੱਥੇ ਅਸੀਂ ਇਹ ਵੀ ਬੇਨਤੀ ਕਰਦੇ ਹਾਂ ਵੀ ਪਰਚਾ ਹੋਣਾ ਚਾਹੀਦਾ, ਈਓ ਸਮੇਤ ਜੇਈ ਤੇ ਜਿਹੜੇ ਇਹਨਾਂ ਨਾਲ ਏਐਮਈ, ਐਮਈ, ਸਾਰਿਆਂ ਤੇ ਅਸੀਂ ਪਰਚੇ ਦੀ ਮੰਗ ਕਰਦੇ ਹਾਂ। ਅਸੀਂ ਵੱਡਾ ਵਿੱਢ ਵਿੱਢਾਂਗੇ, ਧਰਨੇ ਲਾਵਾਂਗੇ, ਕਾਨੂੰਨੀ ਲੜਾਈ ਵੀ ਲੜਾਂਗੇ, ਇਹਨਾਂ ਨੂੰ ਅਸੀਂ ਸਜ਼ਾ ਦਵਾ ਕੇ ਰਹਾਂਗੇ। ਕਿਤੇ ਨਾ ਕਿਤੇ ਇਹਦੇ ਵਿੱਚ ਸਰਕਾਰ ਤੇ ਪ੍ਰਸ਼ਾਸਨ ਦੀ ਮਿਲੀ ਭੁਗਤ ਆ।
ਇਹਦੇ ਆਪਣੇ ਕੋਲ ਸਬੂਤ ਹੈ ਜਿਹੜੇ ਦੋ ਕਰੋੜ ਰੁਪਏ ਦਾ ਘਪਲਾ ਕਹਿੰਦੇ?
ਹੈ ਜੀ, ਸਾਰੇ ਸਬੂਤ ਨੇ। ਅਸੀਂ ਆਰਟੀਆਈ ਵੀ ਪਾਈ ਹੋਈ ਆ ਤੇ ਇਹਨਾਂ ਦੀ ਐਫ ਆਈ ਆਰ ਚ ਵੀ ਤੁਸੀਂ ਦੇਖੋ।
ਇਹ ਜਿਹੜੇ ਦੋ ਕਰੋੜ ਦਾ ਘਪਲਾ ਵੀ ਤਾਂ ਪਤਾ ਠੇਕੇ
ਇਹ ਦੇਖੋ, ਜਿਹੜਾ ਉਹਨਾਂ ਨੇ ਠੇਕੇਦਾਰਾਂ ਨੇ ਪਹਿਲਾਂ ਅੱਠ ਕਰੋੜ ਲਈ ਉਹਨਾਂ ਨੇ ਪਾਇਆ ਸੀਗਾ ਟੈਂਡਰ ਤੇ ਇਹਨਾਂ ਨੇ ਨੌਂ ਕਰੋੜ ਸੱਤਰ ਲੱਖ ਨੂੰ ਦਿੱਤਾ, ਇਹ ਸਿੱਧਾ ਘਪਲਾ ਹੀ ਆ। ਉਹਨਾਂ ਦੇ ਖਾਮੀਆਂ ਪੈਦਾ ਕਰਤੀਆਂ ਵੀ ਇਹਨਾਂ ਦੇ ਸਾਈਨਾਂ 'ਚ ਕੋਈ ਪ੍ਰੋਬਲਮ ਆ, ਕਿਸੇ ਦਾ ਕੁਝ ਪ੍ਰੋਬਲਮ ਆ, ਕਾਗਜ਼ੀ ਪੱਤਰੀ ਬਹਾਨੇ ਲਾ ਕੇ ਉਹਨਾਂ ਦਾ ਟੈਂਡਰ ਕੈਂਸਲ ਕਰ ਦਿੱਤਾ। ਐਡੋ ਵੱਡਾ ਸਬੂਤ ਹੋਰ ਕੀ ਚਾਹੀਦਾ?
ਇਹਦੀ ਕੰਪਲੇਂਟ ਕੀਤੀ ਹੈ ਜੀ ਤੁਸੀਂ ਜਾਂ ਡੀਸੀ ਨੂੰ ਜਾਂ ਕਿਸੇ?
ਇਹ ਦੇਖੋ, ਜਿਹੜਾ ਡਿਪਾਰਟਮੈਂਟ ਆ, ਪਹਿਲਾਂ ਤੁਹਾਨੂੰ ਦੱਸਿਆਗਾ ਮੈਂ ਆਪਣਾ ਵੈਬਕੌਸ ਜਿਹੜੀ ਕੰਪਨੀ ਆ, ਪਹਿਲਾਂ ਤਾਂ ਉਹ ਨਹੀਂ ਫਰਵਰੀ 'ਚ ਕੀਤਾ ਸੀਗਾ ਈਓ ਨੂੰ ਕੰਪਲੀਟ, ਉਹਦੇ ਆਧਾਰ ਤੇ ਗੱਲ ਕਰਦੇ ਆ। ਇਹ ਜਦੋਂ ਪੱਤਰਕਾਰਾਂ ਨੇ, ਭਾਈਚਾਰੇ ਨੇ ਗੱਲ ਚੱਕੀ, ਉਦੋਂ ਬਾਅਦ ਅਸੀਂ ਇਹ ਨਾਲ ਲੱਗੇ।
ਹੁਣ ਤੁਸੀਂ ਕਿਤੇ ਕੰਪਲੇਂਟ ਕਰੋਗੇ, ਆਪਣੇ ਵੱਲੋਂ ਕੰਪਲੇਂਟ ਦਾਇਰ ਕਰੋਗੇ?
ਅਸੀਂ ਲੜਾਈ ਲੜਾਂਗੇ, ਤੁਹਾਨੂੰ ਕਹਿ ਤਾਂ ਚੁੱਕੇ, ਜਿੱਥੇ ਵੀ ਅਸੀਂ ਧਰਨਾ ਲਾਉਣਾ ਪਿਆ ਉਹ ਵੀ ਲਾਵਾਂਗੇ, ਕੋਰਟ 'ਚ ਵੀ ਜਾਵਾਂਗੇ।
ਤੁਸੀਂ ਕਿਹਾ ਵੀ ਧਰਨਾ ਲਾਵਾਂਗੇ, ਲੜਾਈ ਲੜਾਂਗੇ, ਕਿੰਨੇ ਚਿਰ ਦਾ ਕੋਈ ਸਮਾਂ ਬਾਉਂਡ ਕੀਤਾ ਗਿਆ ਵੀ ਇੰਨੇ ਚਿਰ 'ਚ ਜੇ ਕਾਰਵਾਈ ਹੁੰਦੀ ਹੈ, ਨਹੀਂ ਤਾਂ ਅਸੀਂ ਕਰ ਆਪਣੀ ਜਿਹੜੀ ਉਹ ਵਿੱਢਾਂਗੇ, ਸੰਘਰਸ਼ ਵਿੱਢਾਂਗੇ?
ਦੇਖੋ, ਤੁਹਾਡੇ ਮਾਧਿਅਮ ਨਾਲ ਅਸੀਂ ਕਹਿ ਚੁੱਕੇ ਅੱਜ ਵੀ ਸਰ ਜਾਂ ਤਾਂ ਇਹ ਜਿਹੜੇ ਦੋਸ਼ੀ ਨੇ ਇਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇ, ਇਹਨਾਂ ਤੇ ਪਰਚੇ ਕੀਤੇ ਜਾਣ, ਇਹਨਾਂ ਨੂੰ ਮਾਲਵੇ ਖੇਤਰ ਤੋਂ ਦੂਰ ਰੱਖਿਆ ਜਾਵੇ ਤਾਂ ਜੋ ਇੱਥੇ ਗੰਦ ਨਾ ਪਾ ਸਕਣ। ਨਹੀਂ ਉਸ ਤੋਂ ਬਾਅਦ ਅਸੀਂ ਪਾਰਟੀ ਮਿਲ ਕੇ ਵਿਚਾਰ ਕਰਕੇ ਅਗਲੀ ਜਿਹੜੀ ਲੜਾਈ ਆ ਉਹਦੀ ਤਿਆਰੀ ਕਰਕੇ ਅਸੀਂ ਇਹ ਅੱਗੇ ਵਧਾਂਗੇ।
ਉਹਨਾਂ ਨੇ ਕਿਸ ਤਰ੍ਹਾਂ ਦੇ ਕਿ ਕਮੇਟੀ ਦੇ ਵਿੱਚ ਵੱਡੇ ਪੱਧਰ ਦੇ ਉੱਤੇ ਘਪਲਾ ਹੋ ਰਿਹਾ? ਪਹਿਲਾਂ ਵੀ ਨੱਬੇ ਲੱਖ ਦੇ ਜਿਹੜੇ ਟੈਂਡਰ ਨੇ, ਉਹ ਵੀ ਆਮ ਲੋਕਾਂ ਦੀ ਸ਼ਿਕਾਇਤ ਤੋਂ ਬਾਅਦ ਜਿਹੜੇ ਕੈਂਸਲ ਕੀਤੇ ਗਏ ਨੇ, ਕਿਉਂਕਿ ਬਣੇ ਉਹੀ ਗਲੀਆਂ ਦੇ ਹੀ ਦੁਬਾਰਾ ਟੈਂਡਰ ਹੋ ਗਏ ਸੀ, ਜਦ ਕਿ ਉੱਤੇ ਕੋਈ ਕੰਮ ਹੋਣ ਵਾਲਾ ਨਹੀਂ ਸੀਗਾ। ਕਿਸ ਤਰ੍ਹਾਂ ਦੇ ਕਿ ਕਮੇਟੀ ਦੇ ਵਿੱਚ ਦੁਬਾਰਾ ਇੱਕ ਹੁਣ ਨਵਾਂ ਘਪਲਾ ਸਾਹਮਣੇ ਆਇਆ ਹੈ, ਲਗਾਤਾਰ ਘਪਲੇ ਹੋ ਰਹੇ ਨੇ।
ਇਹੀ ਤਾਂ ਆਪਾਂ ਕਹਿੰਦੇ ਹੈਗੇ ਵੀ ਆਮ ਆਦਮੀ ਪਾਰਟੀ ਬਦਲਾਅ ਦੇ ਨਾਂ ਤੇ ਲੋਕਾਂ ਦੀ ਲੁੱਟ ਖਸੁੱਟ ਕਰ ਰਹੀ ਆ। ਇਸੇ ਕਰਕੇ ਲੋਕ ਜਾਗਰੂਕ ਹੋ ਰਹੇ ਨੇ। ਅਸੀਂ ਲੋਕਾਂ ਦੀ ਆਵਾਜ਼ ਬਣਾਂਗੇ ਤੇ ਜਿਹੜੇ ਵੀ ਘਪਲੇਬਾਜ਼ ਨੇ, ਸਾਰਿਆਂ ਨੂੰ ਜੇਲ੍ਹ ਦੇ ਅੰਦਰ ਸੁਟਵਾਵਾਂਗੇ।
ਕੈਪਟਨ ਸਾਹਿਬ, ਤੁਸੀਂ
ਜੋ ਵੀ ਇੱਥੇ ਐਫ ਆਈ ਆਰ ਛਿਆਸੀ ਹੋਈ ਹੈ ਪੱਚੀ ਚਾਰ ਦੋ ਹਜ਼ਾਰ ਚਾਰ ਨੂੰ, ਉਹਦੇ 'ਚ ਕੱਲੀਆਂ ਇਹਨਾਂ ਨੇ ਆਈ ਪੀ ਸੀ ਦੇ ਤਹਿਤ ਚਾਰ ਸੌ ਵੀਹ, ਚਾਰ ਸੌ ਪੈਂਹਠ, ਸਤਾਹਠ, ਚਾਰ ਸੌ ਇਕਹੱਤਰ ਤੇ ਚਾਰ ਸੌ ਚੁਹੱਤਰ ਲਾਈ। ਇਹ ਅਸੀਂ ਮੰਗ ਇਸ ਕਰਕੇ ਕਰ ਰਹੇ ਹਾਂ ਕਿਉਂਕਿ ਜਿਹੜੀ ਵੈਬਕੋਸ ਦੀ ਵਰਸ਼ਨ ਹੈ, ਜਿਹੜੀ ਉਹਨਾਂ ਦੀ ਤੁਹਾਡੀ ਐਫ ਆਈ ਆਰ ਦੇ ਵਿੱਚ ਹੀ ਇਹ ਪੱਤਰ ਨੰਬਰ ਲਿਖਿਆ ਹੋਇਆ ਹੈ। ਮੈਂ ਵੈਬਕੋਸ ਦੇ ਪੱਤਰ ਨੰਬਰ ਦਾ ਵਿਵਰਣ ਵੀ ਦੇ ਦਿੰਦਾ ਕਿ ਉਹਨਾਂ ਨੇ ਦੋ ਹਜ਼ਾਰ ਚੌਵੀ ਬਟਾ ਚੁਤਾਲੀ ਡੇਟਡ ਸੋਲਾਂ ਦੋ ਦੋ ਹਜ਼ਾਰ ਚੌਵੀ ਦੇ ਵਿੱਚ ਉਹਨਾਂ ਦੀ ਆਪਣੀ ਵਰਸ਼ਨ ਹੈ ਕਿ ਜਿਹੜੇ ਇਹਨਾਂ ਦੇ ਕੰਸਰਨਡ ਜੇਈ ਸੀ, ਉਹਨਾਂ ਨੂੰ ਉਹਨਾਂ ਨੇ ਰਿਕੁਐਸਟ ਕੀਤੀ ਸੀ। ਰਿਕੁਐਸਟ ਕਰਨ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਵੀ ਸਾਡੇ ਕੋਲ ਐਪਰੋਪ੍ਰੀਏਟ ਕਨਵੈਂਸ ਨਹੀਂ ਹੈ ਕਿ ਅਸੀਂ ਇਸ ਸੈਂਪਲਸ ਨੂੰ ਅਸੀਂ ਆਪਣੀ ਲੈਬ ਦੇ ਵਿੱਚ ਲੈ ਜਾ ਲੈ ਕੇ ਜਾ ਸਕੀਏ। ਇੱਕ ਇਮਾਰਤ ਐਨ ਏ ਬੀ ਐਲ ਦੀ ਲੈਬ ਹੈ ਪਟਿਆਲੇ, ਉੱਥੇ ਇਹ ਸੈਂਪਲ ਪਹੁੰਚਾਉਣੇ ਜ਼ਰੂਰੀ ਹੁੰਦੇ ਨੇ ਇਸ ਅਦਾਰੇ ਵੱਲੋਂ ਜਦੋਂ ਮੰਗ ਕੀਤੀ ਜਾਂਦੀ ਹੈ। ਉਹਨਾਂ ਨੇ ਇਹਦੇ 'ਚ ਸਪਸ਼ਟ ਲਿਖਿਆ ਹੈ ਤੇ ਐਫ ਆਈ ਆਰ the version ਹੈ, ਮੈਂ ਤੁਹਾਨੂੰ ਪੜ੍ਹ ਕੇ ਵੀ ਸੁਣਾ ਦਿੰਦਾ। Uh, the concerned J E was thus requested to send the samples at Imarat N A B L Patiala as the Webcos team at that time did not have appropriate conveyance. When the sample sent by concerned J E were checked in the lab, it was found that the samples have been changed after forging the signatures of Webcos engineer. ਉਹਨਾਂ ਨੇ ਨਾਲ ਇੱਕ ਵਰਸ਼ਨ ਹੋਰ ਲਿਖੀ ਹੈ ਕਿ please see picture number one and two of samples originally taken by Webcos team and picture number three and four of changed sample sent by U L B officials contractors to Webcos office. ਇਹ ਸਾਨੂੰ ਇਸ ਵਾਸਤੇ ਕੋਈ ਆਪਣੀ ਪਾਰਟਿਕੂਲਰ ਪ੍ਰੋਵੀਜ਼ਨ ਦੇਣ ਦੀ ਜ਼ਰੂਰਤ ਨਹੀਂ ਹੈ, ਕਿਉਂਕਿ ਇਹ ਪੁਲਿਸ ਦੇ ਐਫ ਆਈ ਆਰ ਦੇ ਵਿੱਚ ਹੀ ਉਹਨਾਂ ਦੀ ਲਾਈਨ ਇੰਦਰਾਜ ਕੀਤੀ ਹੋਈ ਹੈ ਕਿ ਵੈਬਕੋਸ ਨੇ ਆਪ ਉਹਨਾਂ ਨੂੰ ਚਿੱਠੀ ਪੱਤਰ ਦੇ ਅ, ਵਿਹਾਰ ਰਾਹੀਂ ਲਿਖਿਆ ਹੈ ਕਿ ਸਾਡੇ ਸੈਂਪਲ ਜਿਹੜੇ ਚੇਂਜ ਹੋ ਚੁੱਕੇ ਹੈ ਤੇ ਉਹ ਜਿਹੜੀ ਫੌਰਜੀ ਫੋਰਜਰੀ ਹੈ, ਫੋਰਜਰੀ ਚਾਰ ਸੌ ਨੌਂ ਦੀ ਅਸੀਂ ਮੰਗ ਇਸ ਕਰਕੇ ਕਰ ਰਹੇ ਹਾਂ ਸੈਕਸ਼ਨ ਚਾਰ ਸੌ ਨੌਂ ਲਾਉਣ ਦੀ, ਕਿਉਂਕਿ ਜਦੋਂ ਵੀ ਕਿਸੇ ਸਰਕਾਰੀ ਅਫਸਰ ਵੱਲੋਂ ਕਿਸੇ ਵੀ ਸਿਗਨੇਚਰ ਦੀ ਫੋਰਜਰੀ ਕੀਤੀ ਜਾਂਦੀ ਹੈ ਤਾਂ ਉਹਦੇ ਖਿਲਾਫ ਬਣਦੀ ਕਾਰਵਾਈ ਸੈਕਸ਼ਨ ਚਾਰ ਸੌ ਨੌਂ ਆਈ ਪੀ ਸੀ ਦੇ ਅਧੀਨ ਆਪਾਂ ਇੱਕ ਪਰਚਾ ਦਰਜ ਕਰਦੀ ਹੈ ਸਰਕਾਰ। ਨਾਲ ਇੱਕ ਸੌ ਵੀਹ ਬੀ ਦੀ ਵੀ ਅਸੀਂ ਮੰਗ ਕਰਦੇ ਹਾਂ ਕਿ ਮੈਂ ਜਿੱਥੇ ਤੱਕ ਸਮਝਦਾ ਕਿ ਕਿਸੇ ਵੀ ਈਓ ਦੀਆਂ ਲੱਤਾਂ ਇੰਨਾ ਭਾਰ ਨਹੀਂ ਚੱਕਦੀਆਂ ਕਿ ਉਹ ਇੰਨਾ ਵੱਡਾ ਘਟਾਲਾ ਕਰ ਦੇਣ। ਬੇਸ਼ੱਕ ਉਹ ਇਹ ਇੰਟਰਲੌਕ ਟਾਈਲ ਸੈਂਪਲ ਦੀ ਗੱਲ ਹੋਵੇ, ਬੇਸ਼ੱਕ ਉਹ ਜਿਸ ਤਰ੍ਹਾਂ ਪ੍ਰਧਾਨ ਜੀ ਨੇ ਪਹਿਲਾਂ ਗੱਲ ਕੀਤੀ ਹੈ ਕਿ ਦਸ ਕਰੋੜ ਦੇ ਘਪਲੇ ਦੀ ਗੱਲ ਹੈ। ਮੈਂ ਉਹਦੇ 'ਚ ਨਾਲ ਪ੍ਰਧਾਨ ਜੀ ਦੀ ਗੱਲ ਦੇ ਵਿੱਚ ਇੱਕ ਨਵੀਂ ਚੀਜ਼ ਐਡ ਕਰਦਾ ਕਿ ਜਿਹੜੀ ਤੁਸੀਂ ਗੱਲ ਕੀਤੀ ਸੀ ਕਿ ਵੀ ਇਹਦੀ ਸ਼ਿਕਾਇਤ ਕੀਤੀ ਕਿ ਨਹੀਂ ਕੀਤੀ, ਸਾਡੀ ਸ਼ਿਕਾਇਤ ਤਾਂ ਬਾਅਦ ਦੀ ਗੱਲ ਹੈ ਕਿ ਪਹਿਲਾਂ ਹੀ ਸੇਮ ਡੇ ਜਿਸ ਦਿਨ ਟੈਂਡਰ ਪੂਲ ਕੀਤੇ ਨੇ, ਛੇ ਬੰਦਿਆਂ ਦੇ ਟੈਂਡਰ ਤਾਂ ਸਿਰਫ ਲੇਮ ਜਿਹੜੇ ਆਬਜੈਕਸ਼ਨ ਸੀਗੇ ਉਹ ਲਾ ਕੇ ਕੈਂਸਲ ਕਰ ਦਿੱਤੇ ਗਏ, but rest of the part ਜਿਹੜੇ ਕ- ਠੇਕੇਦਾਰ ਸੀ, ਐਸਕੇ ਕੰਸਟਰਕਸ਼ਨਸ ਤੇ ਹੋਰ ਠੇਕੇਦਾਰ ਸਾਹਿਬਾਨ ਨੇ ਸੇਮ ਡੇ ਡੀਸੀ ਸਾਹਿਬ ਨੂੰ ਸੰਗਰੂਰ ਦਿਆਂ ਨੂੰ ਇਹ ਜਿਹੜੀ ਕੰਪਲੇਂਟ ਪਾਈ ਸੀ, ਬਟ ਉਹਨਾਂ ਨੂੰ ਇਗਨੋਰ ਕਰਦੇ ਹੋਏ ਸੇਮ ਡੇ ਮਾਈਨਸ ਤਿੰਨ ਪਰਸੈਂਟ ਵਾਲੇ ਬੰਦੇ ਨੂੰ ਟੈਂਡਰ ਪੂਲ ਕਰਕੇ ਦੇ ਦਿੱਤਾ ਗਿਆ, ਇਨਸਟੈਡ ਆਫ ਕਿ ਜਿਹੜੇ ਮਾਈਨਸ ਵੀਹ ਪਰਸੈਂਟ ਤੱਕ ਲੋਕ ਟੈਂਡਰ ਲੈਣ ਨੂੰ ਤਿਆਰ ਸੀ। ਦੋ ਕਰੋੜ ਦਾ ਮਾਲੀਆ ਲੋਕਾਂ ਦੀ ਜੇਬ ਦੇ ਵਿੱਚੋਂ ਇਹਨਾਂ ਘਪਲੇਬਾਜ਼ਾਂ ਦੀ ਸਰਕਾਰ, ਬੇਸ਼ੱਕ ਉਹ ਮੌਕੇ ਦੇ ਐਮਐਲਏ ਸਾਹਿਬ, ਮੌਕੇ ਦੇ ਇਹਨਾਂ ਦੇ ਮਿਨਿਸਟਰ ਸਾਹਿਬਾਨ ਜਾਂ ਮੀਤ ਹੇਅਰ ਜੋ ਸਾਡੇ ਪਾਰਲੀਮੈਂਟ ਮੈਂਬਰ ਦੀ ਚੋਣ ਇੱਥੇ ਲੜ ਰਹੇ ਨੇ ਲੋਕ ਸਭਾ ਹਲਕਾ ਸੰਗਰੂਰ ਤੋਂ, ਉਹਨਾਂ ਵੱਲੋਂ ਵੀ ਬਰਨਾਲੇ ਦੇ ਵਿੱਚ ਸੇਮ ਕੀਤਾ ਗਿਆ। ਤੇ ਜਿੱਥੇ ਤੱਕ ਮੈਂ ਇਹ ਸਮਝਦਾ ਕਿ ਇਕੱਲਾ ਪ੍ਰਸ਼ਾਸਨ ਇਸ ਦਾ ਜ਼ਿੰਮੇਵਾਰ ਨਹੀਂ ਹੈ, ਮੌਕੇ ਦੀ ਸਰਕਾਰ, ਮੌਕੇ ਦੀ ਵਜ਼ਾਰਤ ਇਹਦੇ 'ਚ ਸਾਰੀ ਜਿਹੜੀ ਜ਼ਿੰਮੇਵਾਰ ਹੈ ਤੇ ਨਾਲ ਸੀਐਮ ਸਾਹਿਬ ਵੀ ਇਸ ਦੇ ਜ਼ਿੰਮੇਵਾਰ ਨੇ, ਕਿਉਂਕਿ ਸੀਐਮ ਸਾਹਿਬ ਦੀ ਜਿਹੜੀ ਇੱਕ ਕੱਟੜ ਇਮਾਨਦਾਰ ਸਰਕਾਰ, ਚਾਹੇ ਉਹ ਦਿੱਲੀ ਦੇ ਵਿੱਚ ਹੋਵੇ ਚਾਹੇ ਉਹ ਪੰਜਾਬ ਦੇ ਵਿੱਚ ਹੋਵੇ, ਉੱਥੇ ਵੀ ਘਪਲੇਬਾਜ਼ ਸਿਸਟਮ ਚੱਲ ਰਿਹਾ ਹੈ। ਈਡੀ ਦੀ ਜਿਹੜੀ ਉੱਥੇ ਪ੍ਰੋ- ਸ਼ਰਾਬ ਘੁਟਾਲੇ ਤੇ ਜਾਂਚ ਚੱਲ ਰਹੀ ਹੈ, ਸੇਮ ਇਹਨਾਂ ਨੇ ਘਪਲਿਆਂ ਦੀ ਜਿਹੜੀ ਹੈਗੀ ਹੈ ਲੜੀਵਾਰ ਇੱਥੇ ਆਪਣੇ ਖਜ਼ਾਨੇ ਜਿਹੜੇ ਹੈਗੇ ਨੇ ਘਰ ਦੇ ਭਰਪੂਰ ਕਰਨ ਵਾਸਤੇ ਸਰਕਾਰ ਚਲਾ ਰਹੇ ਨੇ, ਨਾ ਕਿ ਲੋਕਾਂ ਦੇ ਖਜ਼ਾਨਿਆਂ ਨੂੰ ਸਹੀ ਵਰਤੋਂ ਕਰਕੇ ਲੋਕਾਂ ਦੇ ਭਲੇ ਵਾਸਤੇ ਕੋਈ ਇਹ ਖਜ਼ਾਨੇ ਦੀ ਵਰਤੋਂ ਨਹੀਂ ਕਰ ਰਹੇ।
ਡਾਕਟਰ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਕਿ ਪਹਿਲਾਂ ਇਹੀ ਵਿਧਾਇਕ ਸੀ ਜਿਹੜੇ ਵਿਜੇਂਦਰ ਸਿੰਗਲਾ ਵੇਲੇ ਟਾਈਲਾਂ ਲੈ ਕੇ ਕੋਰ ਕਮੇਟੀ ਦੀ ਮੀਟਿੰਗ 'ਚ ਜਾਂਦੇ ਸੀ, ਉੱਥੇ ਦਿਖਾਉਂਦੇ ਸੀ, ਟਾਈਲਾਂ ਦਾ ਮੁੱਦਾ ਚੱਕਦੇ ਸੀ ਕਿ ਜਾਲੀ ਟਾਈਲਾਂ ਨੇ, ਜਿਹੜੇ ਨਕਲੀ ਟਾਈਲਾਂ ਨੇ ਘਟੀਆ ਮਟੀਰੀਅਲ ਤੇ ਵਰਤੀਆਂ ਜਾ ਰਹੀਆਂ ਨੇ। ਹੁਣ ਅੱਜ ਉਹੀ ਵਿਧਾਇਕਾਂ ਦੇ ਉੱਤੇ ਇੱਦਾਂ ਦੇ ਸਵਾਲ ਖੜੇ ਹੋਏ ਨੇ।
ਜਿਸ ਤਰ੍ਹਾਂ ਤੁਸੀਂ ਇਹ ਗੱਲ ਕਹਿ ਰਹੇ ਹੋ ਕਿ ਵਿਜੇਂਦਰ ਸਿੰਗਲਾ ਜੀ ਦੇ ਵੇਲੇ ਇਹਨਾਂ ਨੇ ਟਾਈਲਾਂ ਦੇ ਸੈਂਪਲਾਂ ਦੀ ਗੱਲ ਕੀਤੀ, ਇਸ ਚੀਜ਼ ਦਾ ਇਹ ਸੇਮ ਉਸੇ ਨੇਚਰ ਦੇ ਵਿੱਚੋਂ ਨੇ, ਇਹਨਾਂ ਨੂੰ ਇਹਨਾਂ ਗੱਲਾਂ ਦਾ ਕੋਈ ਫਰਕ ਨਹੀਂ ਪੈਂਦਾ। ਯੂ ਟਰਨ ਸਰਕਾਰ ਹੈ, ਯੂ ਟਰਨ ਇਹਨਾਂ ਦੇ ਐਮਐਲਏ ਨੇ। ਜਦੋਂ ਇਹਨਾਂ ਦੇ ਸੀਐਮ ਸਾਹਿਬ ਹੀ ਯੂ ਟਰਨ ਲੈ ਲੈਂਦੇ ਨੇ, ਹਰ ਗੱਲ ਨੂੰ ਪਹਿਲਾਂ ਕਹਿ ਦਿੰਦੇ ਆ, ਬਾਅਦ ਚ ਯੂ ਟਰਨ ਲੈ ਲੈਂਦੇ ਆ। ਸੇਮ ਇਹਨਾਂ ਦੇ ਐਮਐਲਏ ਸਾਹਿਬਾਨ ਦੀ ਨੇਚਰ ਬਣ ਗਈ ਵੀ ਇਹਨਾਂ ਨੂੰ ਇਹ ਨਹੀਂ ਲੱਗਦਾ ਕਿ ਸਾਡੀ ਕੋਈ ਅਕਾਊਂਟੇਬਿਲਟੀ ਹੈ ਜਾਂ ਸਾਡੀ ਕੋਈ ਲਾਇਬਿਲਟੀ ਬਣਦੀ ਹੈ ਲੋਕਾਂ ਦੇ ਲਈ ਜਿਹੜੀ ਅਸੀਂ ਚੁਣ ਕੇ ਗਏ ਆ। ਇਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ, ਪਹਿਲੇ ਸਵੇਰੇ ਕਹਿ ਦਿੰਦੇ ਆ, ਸ਼ਾਮ ਨੂੰ ਮੁੱਕਰ ਜਾਂਦੇ ਆ। ਇਹਨਾਂ ਗੱਲਾਂ ਨਾਲ ਇਹਨਾਂ ਦਾ ਕੋਈ ਸਿਹਤ ਤੇ ਅਸਰ ਨਹੀਂ। ਮੈਨੂੰ ਨਹੀਂ ਲੱਗਦਾ ਕਿ ਵੀ ਇਹਨਾਂ ਲੋਕਾਂ ਨੂੰ ਇਹਨਾਂ ਗੱਲਾਂ ਨਾਲ ਕੋਈ ਫਰਕ ਪੈ ਰਿਹਾ। ਤੇ ਇਹਨਾਂ ਤੇ ਮੈਂ ਤਾਂ ਅਸੀਂ ਸਾਰੇ ਭਾਰਤੀ ਜਨਤਾ ਪਾਰਟੀ ਵੱਲੋਂ, ਸੰਗਰੂਰ ਦੀ ਪੂਰੀ ਜ਼ਿਲ੍ਹਾ ਟੀਮ ਵੱਲੋਂ ਅਸੀਂ ਆਪਣੀ ਮੰਗ ਕਰਦੇ ਹਾਂ ਕਿ ਜਿੰਨੇ ਵੀ ਇਹਦੇ 'ਚ ਅਫਸਰ ਸਾਹਿਬਾਨ ਨੇ, ਚਾਹੇ ਉਹ ਈਓ ਸਾਹਿਬ ਹੋਣ, ਚਾਹੇ ਏਐਮਈ ਨੇ, ਕਿਉਂਕਿ ਦੇਖੋ ਏਐਮਈ ਜਿਹੜੇ ਹੈਗੇ ਨੇ ਉਹਨਾਂ ਬਾਰੇ ਇਹਦੇ ਵਿੱਚ ਵੀ ਐਫ ਆਈ ਆਰ ਦੇ ਵਿੱਚ ਲਿਖਿਆ ਹੋਇਆ ਕਿ ਡੀਸੀ ਸਾਹਿਬ ਨੇ ਪ੍ਰਸ਼ਾਸਨਿਕ ਤੇ ਅਨੁਸ਼ਾਸਨਿਕ ਕਾਰਵਾਈ ਕਰਨ ਵਾਸਤੇ ਏਐਮਈ ਤੇ ਜੇਈ ਦਾ ਨਾਮ ਦਿੱਤਾ।
ਚੱਠਾ ਸਾਹਿਬ, ਕਿ ਸੀਬੀਆਈ ਜਾਂਚ ਦੀ ਮੰਗ ਕਰੋ।
ਬਿਲਕੁਲ ਜੀ, ਅਸੀਂ ਇਹਦੀ ਸੀਬੀਆਈ ਦੀ ਜਾਂਚ ਕਰਾਂਗੇ, ਕਿਉਂਕਿ ਸੀਐਮ ਸਿਟੀ ਕਰਕੇ ਕਿਤੇ ਨਾ ਕਿਤੇ ਇਹਦੇ 'ਚ ਦਬਾਅ ਹੈ, ਇਹਨਾਂ ਨੂੰ ਸਮਾਂ ਪੈ ਗਿਆ ਕਿ ਇਹਨਾਂ ਨੇ ਸਬੂਤ ਮਿਟਾਉਣ ਦਾ ਸਮ- ਕੰਮ ਕੀਤਾ ਹੋਇਆ। ਅਸੀਂ ਸੀਬੀਆਈ ਦੀ ਜਾਂਚ ਦੀ ਮੰਗ ਕਰਦੇ ਹਾਂ ਤਾਂ ਕਿ ਇਹਦੇ ਦੁੱਧ ਦਾ ਦੁੱਧ ਪਾਣੀ ਕੀ ਪਾਣੀ ਦਾ ਪਾਣੀ ਕੀਤਾ ਜਾ ਸਕੇ, ਤਾਂ ਕਿ ਲੋਕਾਂ ਦੇ ਜਿਹੜਾ ਹੈਗਾ ਪੈਸਾ ਜਿਹੜਾ ਹੈਗਾ ਉਹ ਉਹਨਾਂ ਦੀ ਸਹੀ ਵਰਤੋਂ ਕੀਤੀ ਜਾ ਸਕੇ, ਨਾ ਕਿ ਅਹ, ਵਿਧਾਇਕਾਂ ਦੇ ਤੇ ਮੰਤਰੀਆਂ ਦੇ ਘਰਾਂ ਦੇ ਖਜ਼ਾਨੇ ਭਰੇ ਜਾਣ।